ਤਾਂ ਕਿਸਾਨਾਂ ਵੱਲੋਂ ਲਗਾਤਾਰ bjp ਉਮੀਦਵਾਰਾਂ ਦਾ ਅਤੇ bjp ਲੀਡਰਾਂ ਦਾ ਵਿਰੋਧ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। Faridkot ਤੋਂ bjp ਦੇ ਉਮੀਦਵਾਰ ਹੰਸਰਾਜ ਹੰਸ ਨੂੰ ਕਈ ਵਾਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਤਾਂ ਅੱਜ ਫਿਰ ਤੋਂ ਹੰਸਰਾਜ ਹੰਸ ਦਾ bagha puarana ਦੇ ਵਿੱਚ ਕਿਸਾਨਾਂ ਨੇ ਵਿਰੋਧ ਕੀਤਾ। ਤਾਂ ਇਸ ਵਿਰੋਧ ਦੇ ਚੱਲਦੇ ਹੋਏ ਪੁਲਿਸ ਦੇ ਵੱਲੋਂ ਵੀ ਸਖਤ ਐਕਸ਼ਨ ਲਿਆ ਗਿਆ। ਪੁਲਿਸ ਦੇ ਵੱਲੋਂ ਵਿਰੋਧ ਕਰ ਰਹੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਹਾਲਾਂਕਿ ਅਜਿਹੇ ਮੌਕਿਆਂ ਉੱਤੇ ਆਮ ਤੌਰ ਤੇ ਕੁਝ ਸਮੇਂ ਬਾਅਦ ਹਿਰਾਸਤ ਵਿੱਚ ਲਏ ਵਿਅਕਤੀਆਂ ਨੂੰ ਛੱਡ ਦਿੱਤਾ ਜਾਂਦਾ ਹੈ। ਤਾਂ ਵਿਰੋਧ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸਾਨਾਂ ਵੱਲੋਂ ਹੰਸਰਾਜ ਹੰਸ ਅਤੇ bjp ਦੇ ਖਿਲਾਫ ਨਾਅਰੇਬਾਜ਼ੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਤਾਂ ਪੰਜਾਬ ਦੇ ਵੱਖੋ ਵੱਖ ਹਿੱਸਿਆਂ ਤੋਂ ਅਜਿਹੀਆਂ ਤਸਵੀਰਾਂ ਨੇ ਜਿਹੜੀਆਂ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਦੂਜੇ ਪਾਸੇ ਕਿਸਾਨਾਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਵਿਰੋਧੀ ਧਿਰ ਦੇ ਕੋਲੋਂ ਵੀ ਸਵਾਲ ਨੇ ਜਿਹੜੇ ਉਹ ਪੁੱਛੇ ਜਾਣਗੇ। ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਦੇ ਵਿਰੋਧ ਦੀਆਂ ਤਸਵੀਰਾਂ।
ਕਿਸਾਨ ਯੂਨੀਅਨ ਬਹਿਰਾਮ ਕੇ ਅਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੰਘਰਸ਼ੀ ਯੋਧੇ ਅੱਜ ਮੋਗਾ ਵਿਖੇ ਹੰਸਰਾਜ ਦਾ ਅਸੀਂ ਕਰਨ ਆਏ ਸੀ ਵਿਰੋਧ ਤੇ ਸਾਨੂੰ ਅਰੈਸਟ ਕਰ ਲਿਆ ਪੁਲਿਸ ਨੇ ਤੇ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ, ਉਹ ਕੋਈ ਗੱਲ ਨਹੀਂ। ਆਹ ਪੁਲਿਸ ਖੜੀ ਆ, ਦੇਖੋ ਜੀ ਇਹਨਾਂ ਦਾ ਧੱਕਾ ਜਿਹੜਾ ਇਹ bjp ਸਰਕਾਰ ਦਾ, punjab ਗੌਰਮੈਂਟ ਦਾ ਜਿਹੜਾ ਧੱਕਾ, ਇਹ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਧੱਕਾ, ਤੁਸੀਂ ਦੇਖ ਸਕਦੇ ਹੋ ਧੱਕਾ ਜਿਹੜਾ ਇਹ ਇੱਦਾਂ ਫੋਰਸ ਲਾ ਦਿੱਤੀ ਹੈ ਜਿਵੇਂ ਇਹ ਪਾਕਿਸਤਾਨੀ ਹੁੰਦੇ ਆ ਜਾਂ ਕਿਸੇ ਨੇ ਇੱਥੇ ਬੰਬ ਸਿੱਟਿਆ ਹੁੰਦਾ। ਅਸੀਂ ਇਕੱਲੇ ਉਹਨਾਂ ਨਾਲ ਸਵਾਲ ਕਰਨੇ ਸੀ ਤੇ ਸਵਾਲ ਵੀ ਨਹੀਂ ਸਾਨੂੰ ਕਰਨ ਦਿੱਤੇ। ਆਹ ਹਾਲ ਆ ਜੀ punjab ਪੁਲਿਸ ਦਾ, ਪ੍ਰਸ਼ਾਸਨ ਦਾ ਅਤੇ bjp ਸਰਕਾਰ ਦਾ, punjab ਦੀ ਗੌਰਮੈਂਟ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕਿਸਾਨਾਂ ਵੱਲੋਂ ਲਗਾਤਾਰ bjp ਉਮੀਦਵਾਰਾਂ ਦਾ ਅਤੇ bjp ਲੀਡਰਾਂ ਦਾ ਵਿਰੋਧ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। Faridkot ਤੋਂ bjp ਦੇ ਉਮੀਦਵਾਰ ਹੰਸਰਾਜ ਹੰਸ ਨੂੰ ਕਈ ਵਾਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਤਾਂ ਅੱਜ ਫਿਰ ਤੋਂ ਹੰਸਰਾਜ ਹੰਸ ਦਾ bagha puarana ਦੇ ਵਿੱਚ ਕਿਸਾਨਾਂ ਨੇ ਵਿਰੋਧ ਕੀਤਾ। ਤਾਂ ਇਸ ਵਿਰੋਧ ਦੇ ਚੱਲਦੇ ਹੋਏ ਪੁਲਿਸ ਦੇ ਵੱਲੋਂ ਵੀ ਸਖਤ ਐਕਸ਼ਨ ਲਿਆ ਗਿਆ। ਪੁਲਿਸ ਦੇ ਵੱਲੋਂ ਵਿਰੋਧ ਕਰ ਰਹੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਹਾਲਾਂਕਿ ਅਜਿਹੇ ਮੌਕਿਆਂ ਉੱਤੇ ਆਮ ਤੌਰ ਤੇ ਕੁਝ ਸਮੇਂ ਬਾਅਦ ਹਿਰਾਸਤ ਵਿੱਚ ਲਏ ਵਿਅਕਤੀਆਂ ਨੂੰ ਛੱਡ ਦਿੱਤਾ ਜਾਂਦਾ ਹੈ। ਤਾਂ ਵਿਰੋਧ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸਾਨਾਂ ਵੱਲੋਂ ਹੰਸਰਾਜ ਹੰਸ ਅਤੇ bjp ਦੇ ਖਿਲਾਫ ਨਾਅਰੇਬਾਜ਼ੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਤਾਂ ਪੰਜਾਬ ਦੇ ਵੱਖੋ ਵੱਖ ਹਿੱਸਿਆਂ ਤੋਂ ਅਜਿਹੀਆਂ ਤਸਵੀਰਾਂ ਨੇ ਜਿਹੜੀਆਂ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਦੂਜੇ ਪਾਸੇ ਕਿਸਾਨਾਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਵਿਰੋਧੀ ਧਿਰ ਦੇ ਕੋਲੋਂ ਵੀ ਸਵਾਲ ਨੇ ਜਿਹੜੇ ਉਹ ਪੁੱਛੇ ਜਾਣਗੇ। ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਦੇ ਵਿਰੋਧ ਦੀਆਂ ਤਸਵੀਰਾਂ।
ਕਿਸਾਨ ਯੂਨੀਅਨ ਬਹਿਰਾਮ ਕੇ ਅਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੰਘਰਸ਼ੀ ਯੋਧੇ ਅੱਜ ਮੋਗਾ ਵਿਖੇ ਹੰਸਰਾਜ ਦਾ ਅਸੀਂ ਕਰਨ ਆਏ ਸੀ ਵਿਰੋਧ ਤੇ ਸਾਨੂੰ ਅਰੈਸਟ ਕਰ ਲਿਆ ਪੁਲਿਸ ਨੇ ਤੇ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ, ਉਹ ਕੋਈ ਗੱਲ ਨਹੀਂ। ਆਹ ਪੁਲਿਸ ਖੜੀ ਆ, ਦੇਖੋ ਜੀ ਇਹਨਾਂ ਦਾ ਧੱਕਾ ਜਿਹੜਾ ਇਹ bjp ਸਰਕਾਰ ਦਾ, punjab ਗੌਰਮੈਂਟ ਦਾ ਜਿਹੜਾ ਧੱਕਾ, ਇਹ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਧੱਕਾ, ਤੁਸੀਂ ਦੇਖ ਸਕਦੇ ਹੋ ਧੱਕਾ ਜਿਹੜਾ ਇਹ ਇੱਦਾਂ ਫੋਰਸ ਲਾ ਦਿੱਤੀ ਹੈ ਜਿਵੇਂ ਇਹ ਪਾਕਿਸਤਾਨੀ ਹੁੰਦੇ ਆ ਜਾਂ ਕਿਸੇ ਨੇ ਇੱਥੇ ਬੰਬ ਸਿੱਟਿਆ ਹੁੰਦਾ। ਅਸੀਂ ਇਕੱਲੇ ਉਹਨਾਂ ਨਾਲ ਸਵਾਲ ਕਰਨੇ ਸੀ ਤੇ ਸਵਾਲ ਵੀ ਨਹੀਂ ਸਾਨੂੰ ਕਰਨ ਦਿੱਤੇ। ਆਹ ਹਾਲ ਆ ਜੀ punjab ਪੁਲਿਸ ਦਾ, ਪ੍ਰਸ਼ਾਸਨ ਦਾ ਅਤੇ bjp ਸਰਕਾਰ ਦਾ, punjab ਦੀ ਗੌਰਮੈਂਟ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।